ਮੇਰਾ ਨਾਮ ਜੈ ਰਾਜ ਹਾਂ ਮੈਂ ਸਟਾਰਵਰਟਸ ਵਰਲਡ ਸਕੂਲ ਪੜਦਾ ਇੱਕ ਅੱਜ ਮੈਨੂੰ ਕੀ ਕਹਿੰਦੇ ਵੈਨ ਥੱਲੇ ਦੇਤਾ ਮੇਰੇ ਸ਼ੂਰ ਕਰੂ ਜੇ ਪੈਰ ਸਿਰ ਨਹੀਂ ਆ ਮੈਂ ਮੈਂ ਕਹਿੰਦਾ ਕਿ ਆ ਕਿ ਮੈਨੂੰ ਕਰ ਕਰ ਦੇ ਅੱਗੇ ਧਾਰਿਆ ਕਰੂ ਵਾ ਰਾਜ ਕੁੱਤੇ ਹੁੰਦੇ ਆ ਤੋ ਤੁਸੀਂ ਇੰਨਾ ਸਕੂਲ ਤੋਂ ਸਕੇ ਹੁੰਦੇ ਬੈਗ ਵੀ ਪਾਰਾ ਹੁੰਦਾ ਸਾਡਾ ਤਾਂ ਵੀ ਨਹੀਂ ਧਾਰਦੇ ਅਜੀ ਤਾ ਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ ਰੋਜ਼ ਤੇ ਡਰਾਈਵਰ ਬਦਲ ਦਿੰਦੇ ਆ ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ ਤੇ ਛਾੜ ਦਿੰਦਾ ਹੀ ਖੁਦ ਥੱਲੇ ਘਰਾਂਦੇ ਆ ਇਹ ਕਿੰਨੀ ਵੀ ਪਰੇਸ਼ਾਨੀ ਹੁੰਦੀ ਪਸਦੀ ਸਕੂਲ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਕੀ ਕਹਿੰਦੇ ਰੋਡ ਡਰਾਈਵਰ ਬਦਲ ਜਾਂਦਾ ਮੈਂ ਅੱਗੇ ਕਹਿਤਾ ਮੈਨੂੰ ਵੈਂਡ ਮੈਂ ਮੈਂ ਕਿਹਾ ਕਿ ਮੈਨੂੰ ਅੰਦਰ ਮੈਨੂੰ ਘਰ ਦੇ ਅੱਗੇ ਤਾਰ ਦੋ ਉਹਨਾਂ ਨੇ ਤਾਰਿਆ ਨਹੀਂ ਮੈਂ ਕਿਹਾ ਚਲੋ ਫਿਰ ਮੈਂ ਇੱਥੇ ਉਤਰ ਦੇਣਾ ਉਤਰ ਜਾਣਾ ਤੇ ਮੈਂ ਅਰੇ ਮੈਨੂੰ ਤਾਰੀ ਹੀ ਇਹ ਤਾਂ ਉਸੇ ਵੇਲੇ ਵੈਂਚ ਰਾ ਦੇ ਮੇਰੇ ਫੇਸ਼ੂ ਕੇ ਦਰੋਂ ਪੈ ਰਾਇਆ ਥੱਲੇ ਫਿਰ ਨਹੀਂ ਆ ਸਾਡ ਕਿੰਨੀ ਵੀ ਲੱਦੀ ਸਾਡ ਮੇਰੇ ਇੱਥੇ ਹੱਡੀ ਉਤੇ ਫ੍ਰੈਕਚਰ ਹੋਇਆ ਮੇਰੇ ਇਥੇ ਚੀਰੇ ਪਏ ਆ ਪੂਰੇ ਪੀੜ ਵੀ ਪੜ ਜੂ ਮੋਦੀ ਜੇ ਮੈਂ ਪੇਨਕਲਸ ਖਾਦੇ ਤਾਂ ਵੀ ਪੀੜ ਹੁੰਦੀ ਹੈ ਹੁਣ ਵੀ ਕੀ ਮੰਨ ਕਰਦੇ ਤੁਸੀਂ ਉਹ ਕੀ ਕਹਿੰਦੇ ਕਿ ਸਕੂਲ ਦੀ ਵੈਨ ਤੇ ਕਾਰਵਾਈ ਹੋਣੀ ਚਾਹੀਦੀ ਐਫ ਆਈ ਆਰ ਹੋਣੀ ਚਾਹੀਦੀ ਆ ਮੇਰਾ ਪੁੱਤਰਾ ਜੀ ਕੀ ਹੋਇਆ ਇਹਨੂੰ ਅੱਜ ਵਾਸਤੋਂ ਜਿਹਨਾਂ ਨੇ ਤਾਰੇ ਬਾਸਾਂ ਨੇ ਹੌਲੀ ਕਰਕੇ ਤਾਰ ਤਾਰ ਨੂੰ ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ ਮੈਂ ਤਾਂ ਇਹੋ ਕਹਿਨੀ ਵੀ ਇਹ ਹੁਣ ਇਹਨਾਂ ਨੂੰ ਜਿਤਨਾ ਵੀ ਇਹਨਾਂ ਤੇ ਸਜ਼ਾ ਦੇਣੀ ਚਾਹੀਦੀ ਆ ਕਿੰਨੀ ਕੋਈ ਪਰੇਸ਼ਾਨੀ ਦਾ ਮੂਹ ਨਹੀਂ ਦਿੰਦੀ ਵਾਸਤੋਂ ਏ ਬੱਸ ਦੀ ਮੈਨੂੰ ਬੜੀ ਪਰੇਸ਼ਾਨੀ ਮੈਂ ਤਾਂ ਕੋਈ ਬੜਾ ਕਰ ਦੇ ਤੂੰ ਕਹੀ ਨਹੀਂ ਪੀ ਤੂੰ ਬੱਸ ਇਹਨਾਂ ਨੂੰ ਬੰਦ ਕਰ ਦੋ ਸਕੂਲ ਹੀ ਬੰਦ ਕਰ ਦੋ ਇਹਨਾਂ ਦਾ ਹੋਰ ਕਿਤੇ ਮੇਰੇ ਬੱਚੇ ਪੈ ਜਾਣ ਉਹ ਬੜੀ ਲਾਪਰਵਾਹੀ ਕਰਨੀ ਮੈਂ ਕਹਿੰਦੀ ਰੱਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹੀ ਨਹੀਂ ਤੂੰ ਤੇ ਤੈਨੂੰ ਕਾਦੀ ਕੀ ਕਾਲੀ ਪਈ ਹੁੰਦੀ ਆ ਵੀ ਤੂੰ ਬੱਚੇ ਨੂੰ ਤਾਰਦਾ ਦਾ ਹਲਪਤ ਵੀ ਗਾ ਵਿੱਚ ਇਹ ਹੁੰਦੀ ਆ ਵੀ ਚਲ ਕਦੀ ਆ ਗਈ ਕਦੀ ਨਾ ਆ ਗਈ ਜਿੰਮੇਵਾਰੀ ਨਹੀਂ ਕੋਈ ਹੈਗੀ ਜਿੰਮੇਵਾਰੀ ਨਹੀਂ ਰੰਦੀ ਸਕੂਲ ਲਾਪਰਵਾਹੀ ਬਹੁਤ ਜਿਆਦੀ ਆ ਤੇ ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮੈਂ ਅੱਜ ਆਪਣੀ ਲੜਕੀ ਨੂੰ ਗਈ ਹਾਂ ਤੇ ਜਦੋਂ ਪਤਾ ਲੱਗਾ ਵੀ ਸੱਟ ਤੁਹਾਨੂੰ ਪਤਾ ਵੀ ਫਿਰ ਬਹੁਤ ਜਦੀ ਪਰੇਸ਼ਾਨੀ ਆ ਗਈ ਵੀ ਮੈਂ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆਈ ਹੁਣ ਕੀ ਮੰਗ ਕਰਦੇ ਹਾਂ ਮੈਂ ਇਹੋ ਕਹਿੰਨੇ ਬੇਨਾਂ ਦੇ ਸਕੂਲ ਆਇਆ ਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ ਦੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਹੈ ਇਹਨਾਂ ਦੀ ਹਾਂ ਜੀ ਭਾਜੀ ਕੀ ਇਹਨਾਂ ਤੁਹਾਡਾ ਤੇ ਅੱਜ ਕੀ ਹੋਇਆ ਤੁਹਾਡੇ ਬੱਚੇ ਨਾਲ ਕੀ ਲੱਗਦਾ ਬੱਚਾ ਤੁਹਾਨੂੰ ਮੇਰਾ ਨਾਮ ਸੁਰਜੀਤ ਸਿੰਘ ਆ ਪਿੰਡ ਕਮਟਾਲੇ ਦਾ ਮੈਂ ਰਹਿਣ ਵਾਲਾ ਤੇ ਸਾਡਾ ਬੱਚਾ ਸਕੂਲੇ ਗਿਆ ਸੀ ਤੇ ਸਾਢੇ ਤਿੰਨਾਂ ਦੀ ਛੁੱਟੀ ਹੋਈ ਹੈ ਸਕੂਲ ਨੂੰ ਆਇਆ ਤੇ ਵੈਨ ਵਾਲੇ ਨੇ ਉਤਾਰਿਆ ਬੱਚੇ ਨੂੰ ਉਹ ਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ ਉਨੇ ਵਾਂ ਦੁਰਲੀ ਇਹ ਬੱਚਾ ਜਿਹੜਾ ਉਹ ਥਲੇ ਆ ਗਿਆ ਗੱਡੀ ਦੇ ਨਾਲ ਕਿਸੇ ਟਿਆ ਗਿਆ ਕਿ ਪਿੱਛੋਂ ਮੁੰਡਾ ਇੱਕ ਭਜਾਇਆ ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ ਉਹ ਵੈਨ ਖਲੋਤੀ ਤੇ ਪਿੱਛੋਂ ਉਹਨੇ ਮੁੰਡੇ ਨਾਲ ਆ ਕੇ ਮੁੰਡੇ ਨੂੰ ਕੱਢਿਆ ਥਲੇੋਂ ਬਾਹਰ ਤੇ ਕੀ ਹੁਣ ਮੰੰਗੀ ਕਰਦੇ ਨੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦਿਖਾਏ ਆ ਅਸੀਂ ਉਹ ਹੁਣ ਆਪਣੀ ਮੰੰਦੀ ਕਾਰਵਾਈ ਕਰੂ ਆਉਣਗੇ ਤੇ ਰਾਕੇ ਦੱਸਣਗੇ ਕਿੰਨੀ ਵੀ ਲਾਪਰਵਾਹੀ ਸਕੂਲ ਹੈ ਸਕੂਲ ਦੇ ਡਰਾਈਵਰਾਂ ਦੀ ਜਿਆਦਾ ਲਾਪਰਵਾਹੀ ਆ ਇੱਕ ਸਕੂਲ ਦੇ ਵੀ ਜਿਆਦਾ ਲਾਪਰਵਾਹੀ ਆ ਇਹ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ ਕਿਤੇ ਕੁਝ ਨਹੀਂ ਵੇਂਦੇ ਭਜਾਈ ਆਉਂਦੇ ਬਸ ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਧਾਰਨਦੇ ਉਹ ਦੋ ਗਲੇ ਦਾ ਹਟਵਾਂ ਡਿਸਟੈਂਸ ਹੈ ਦੋ ਗਲੇ ਹਟਵਾਂ ਤੇ ਇਹਨਾਂ ਦੀ ਰਿਸਪੌਂਸਿਬਿਲਟੀ ਮੰਦੀ ਹੈ ਵੀ ਬੱਚੇ ਨੂੰ ਘਰ ਧਾਰ ਕੇ ਜਾਣ ਇਹ ਜਿਹੜੇ ਜਿਹੜਾ ਮੇਡ ਆ ਉਹ ਹਾਲੇਪਰ ਕਦੇ ਨਹੀਂ ਰਖਿਆ ਡਰਾਈਵਰ ਕਦੇ ਨਹੀਂ ਆ ਘਰ ਨੂੰ ਬੱਚੇ ਨੂੰ ਘਰ ਧਾਰ ਕੇ ਜਾਣ ਹੁਣ ਆਵਾਜੇ ਕਿੰਨੀਆਂ ਸੀਸੀਟੀਵੀ ਦੇ ਵਿੱਚ ਉਹ ਖਾਈ ਦਿੱਤਾ ਵੀ ਇਹ ਜੇ ਬੈਣ ਜੋ ਤੋਰੀ ਉਹਨੇ ਮਚਾਉ ਨਾਲ ਸੀਟ ਹੈ ਗਿਆ ਵਾ ਤੇ ਪਿਛੇ ਕੋ ਮੁੰਡਾ ਭਜਾਇਆ ਉਹਨੇ ਵੇਖਿਆ ਤਾਂ ਭਜਾ ਗਿਆ ਮਿੰਟੋ ਮਿੰਟੀ ਉਹਨੇ ਜਾ ਕੇ ਤੇ ਬੱਸ ਨੂੰ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਸਾਰੇ ਮੁੰਡੇ ਨੂੰ ਕੱਢਿਆ ਬਾਹਰ ਹੁਣ ਕੀ ਮਨ ਚੱਲਦੇ ਮੰਗ ਕਰਦੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਆ ਸਕੂਲ ਆਲੇ ਆਏ ਸੀ ਉਹ ਕਹਿੰਦੇ ਵੀ ਰੌਣੇ ਆ ਹੀ ਐਡਵਾਈਸ ਦੇ ਗਏ ਉਹਨਾਂ ਗਾੜੀ ਵੇਖੋ ਇਹਨਾਂ ਦਾ ਮੈਂ ਪਿੰਡ ਵਾਸੀ ਗਮਟਾਲੇ ਦਾ ਰਹਿਣ ਵਾਲਾ ਮੇਰਾ ਇਹ ਭਤੀਜਾ ਜੀ ਦੇ ਸਕੂਲੋਂ ਇਹ ਕਤਿਬਾਂ ਸਾਢੇ 3 ਵਾਰੀ ਛੁੱਟੀ ਹੋਈ ਤੇ ਵੈਨ ਤੋਂ ਆਇਆ ਜੀ ਵੈਨ ਵੈਨ ਇਹਦਾ ਸਕੂਲ ਹੈ ਸਟਾਰ ਵਰਲਡ ਉਹਦੇ ਮਹਾਰਾਜ ਦੇ ਸਕਾਉਟ ਦੇ ਹਸਪੀਟਲ ਦੇ ਲੱਗੇ ਤੇ ਜਦੋਂ ਇਹ ਸਕੂਲੋਂ ਆਇਆ ਜੀ ਤੇ ਇਹਦੇ ਨਾਲ ਬੱਸ ਤੋਂ ਉਤਰਿਆ ਤੇ ਡਰਾਈਵਰ ਦੀ ਤੇ ਜਿਹੜੇ ਹੈਲਪਰ ਦੀ ਅੰਗੇਲੀ ਕਰਕੇ ਬੱਚੇ ਦੇ ਸੱਟ ਲਾਈਏ ਇਹਨਾਂ ਨੇ ਵੇਖਿਆ ਬੱਚਾ ਉੱਤਰ ਗਿਆ ਜਾਂ ਬੱਚਾ ਮੁੜ ਗਿਆ ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੋਂ ਦਿਖਾਉਣ ਦੇ ਬੱਚੇ ਕੰਡੀਸ਼ਨ ਦੇ ਹਿਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ ਪਰ ਇਹਨਾਂ ਦੀ ਇੰਨੀ ਅੰਗੇਲੀ ਕਰਕੇ ਵੀ ਸਾਨੂੰ ਦੂਸਰੀ ਗੱਲ ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿਲਾ ਡੇਢ ਕਿਲਾ ਹਟਵਾ ਲਾਇਆ ਗਿਆ ਜੀ ਜਦੋਂ ਅਸੀਂ ਪੇ ਕਰਨੇ ਸਾਰਾ ਤੁਹਾਡੇ ਪਾਸੇ ਸੇਵਾ ਦੋ ਲੇਕਿਨ ਹੈਲਪਰ ਦੇ ਹੁੰਦੇ ਆ ਡਰਾਈਵਰ ਦੇ ਹੁੰਦੇ ਆ ਵੀ ਸਾਨੂੰ ਇਹ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ ਜਿਹੜੀ ਬੱਸ ਹੈ ਪ੍ਰਾਈਵੇਟ ਸਕੂਲ ਦੀ ਹੈ ਇਸ ਸਕੂਲ ਦੀ ਬੱਸ ਹੈ ਜੀ ਸਕੂਲ ਦੀ ਬੱਸ ਕਿੰਨੀ ਦਿਨ ਤੋਂ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਤੇ ਤੁਸੀਂ ਲਾੜੋ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ ਕਦੀ ਕੋਝੀ ਹੋ ਗਿਆ ਕਦੀ ਕੋਝੀ ਹੋ ਗਿਆ ਵੀ ਰੈਗੂਲਰ ਹੈ ਕਈ ਕੰਪਲੇਨਾਂ ਵੀ ਕਰੀ ਦਿਆਂ ਕਿਦਾਂ ਵੀ ਰੈਗੂਲਰ ਬੱਚਾ ਆ ਰਿਹਾ ਦੱਸੋ ਵੀ ਕੌਣ ਕਿਦਾਂ ਪਰ ਇਹਨਾਂ ਦੀ ਕੋਈ ਅੰਗਿਲੀ ਅੱਜ ਕਿੰਨੀ ਕਿੰਨੀ ਦੂਰ ਬਚਾ ਗਈ ਨਾ ਬੱਚਾ ਡੇਡ ਡੇਡ ਕਿਲੇ ਹਨੂ ਡੇਡ ਦੋ ਕਿਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ ਕੋਈ ਘਰ ਜਲੇ ਥੱਲੇ ਆ ਗਿਆ ਕਿ ਨਿੱਦਰ ਕੇ ਸੜਦਾ ਗਿਆ ਕਿ ਸੜਦਾ ਬਿਲਕੁਲ ਕਿਹਦਾ ਤੁਹਾਨੂੰ ਕੱਪੜੇ ਦਿਖਾਦ ਨੇ ਘੱਟੋ ਘੱਟ ਵੀ ਤੁਸੀਂ ਦੋ ਫੁੱਟੇ ਬੱਚੇ ਨੂੰ ਕਿੱਡੀ ਸਿਆ ਗਿਆ ਜੀ ਦੋ ਬਟੇ ਕਿੱਡੀ ਸਿਆ ਗਿਆ ਦੋ ਫੁੱਟੇ ਤੇ ਹੁਣ ਡਾਕਟਰ ਕੀ ਕਹਿੰਦੇ ਡਾਕਟਰ ਆਪਣੀ ਡੇ ਆ ਟ੍ਰੀਮ ਚਾ ਕੇ ਬੱਚੇ ਦਾ ਫ੍ਰੈਕਚਰ ਹੈਗਾ ਜੀ ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਬੱਚੇ ਦੀ ਬਾਕੀ ਜਿਹੜੇ ਰੋਡ ਵਗੈਰਾ ਇਹਦੇ ਜੋ ਸਾਜੀ ਵਾਰ ਬੱਚੇ ਦੀ ਹੁੰਨੀ ਆ ਬਾਕੀ ਜੋ ਵੀ ਤੁਹਾਨੂੰ ਬਾਕੀ ਤੁਸੀਂ ਆ ਵੇ ਲੋ ਬੱਚੇ ਦੀ ਸਿਹਤ ਦਾ ਸਾ ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ ਇਹ ਸਾਇਰ ਕਮ ਸੇਮ 3 ਸਵਾ 3 ਦਾ ਵਾਕਿਆ ਜੀ ਤੇ ਸਕੂਲ ਦੇ ਜਿਹੜਾ ਆਮ ਸਟਾਫ 8 ਵਜੇ ਪਹੁੰਚ ਰਿਹਾ ਸਾਡੇ ਕੋਲ ਹੂੰ ਤੇ ਪੁਲਿਸ ਕਮਪਲੇਟ ਕੀਤੀ ਪੁਲਿਸ ਕਮਪਲੇਟ ਨਾਲ ਜੀ ਹੋਈ ਹੈ ਜੀ ਹਸਪੀਟਲ ਨੂੰ ਵੀ ਹੋਈ ਹੈ ਜੀ ਕਿਉਂਕਿ ਮੰਗੇ ਕਰਦੇ ਮੰਗੇ ਕਰਦੇ ਵੀ ਅਜਿ ਦੇ ਨੇ ਘਟਨਾਵਾਂ ਹੁੰਦੀਆਂ ਵੀ ਘਟਨਾਾਂ ਦੇ ਰੁਕਿਆ ਦੇ ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜਿਵੇਂ ਬਾਰੇ ਨਾਲ ਸਕੂਲ ਦੇ ਸਟਾਫ ਦੀਆਂ ਵੀ ਬੰਦੀਆਂ バス ਕੰਡਕਟਰ ਨਸ਼ੇ ਦੇ ਹਾਲਤਾਂ ਜੀ ਬੁਖਾਰ ਪੀ ਲਿਆ ਤੇ ਤੋਰ ਪਿਆ ਕਾਲੀਆਂ ਪਈਆਂ ਨੇ ਵਿਦੁਰ ਨੂੰ ਭੁਜਾ ਲਓ ਉਧਰ ਨੂੰ ਭੁਜਾ ਲਓ ਇਹਨਾਂ ਕਿਹੜੇ ਟਾਈਮ ਚੁੱਕੜੀਆਂ ਜੀ ਕਿਸੇ ਦੇ ਪਰ ਕਿਸੇ ਦੇ ਬੱਚੇ ਦੀ ਜਿੰਦਗੀਆਂ ਖਰਵਾਲ ਕਰਦੇ ਆ ਇਹ ਸਾਰਾ ਸਾਰ ਖਤਮ ਹੋਣਾ ਚਾਹੀਦਾ ਆਏ ਦਿਨੇ ਇਹ ਵਾਕਏ ਸੁਣਨ ਨੂੰ ਮਿਲਦੇ ਆ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਮਲਟਾਤੀ ਕਦੀ ਆਹ ਕਰਦਾ ਜੇ ਕਰਦਾ ਜੀ ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਹੋਇਆ ਪਰ ਪ੍ਰਸ਼ਾਸਨ ਵਾਲੇ ਆ ਰਹੇ ਆ ਜੀ ਬਸ ਉਹ ਵੀ ਆਪਣੀ ਕਾਰਵਾਈ ਬੰਦੀ ਕਾਰਵਾਈ ਕਰ ਰਹੇ ਆ ਇਹ ਵੀ ਆ ਰਹੀ ਆ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਹੋਣੀ ਸੀ ਸੀਸੀਟੀਵੀ ਕਨਵਾ ਕੇ ਤੁਹਾਨੂੰ ਬ ਦੇ ਦਿੰਦੇ ਆ ਜੀ ਕੀ ਮੰਗ ਕਰਦੇ ਤੁਸੀਂ ਮੰਗੇ ਇਹ ਕਰਦੇ ਵੀ ਨਾ ਸਖਤ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਨੇਵਾ ਜਿਹੜੀਆਂ ਜਿਹੜੇ ਨਾਲ ਖਾ ਪੀ ਕੇ ਜੜ ਜਾਂਦੇ ਆ ਵੀ ਜਿੰਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ ਕਿਦੋਂ ਖੜਨਾ ਕੀ ਹਿਸਾਬ ਕੀ ਕਿਤਾਬ ਬੱਚੇ ਦੀ ਉਮਰ ਕਿਹੋ ਜੀ 7-8 ਸਾਲ ਹੈ ਜੀ 10 ਸਾਲ 10 ਸਾਲ ਕੋਈ ਸਪੋਰਟਸ 'ਚ ਜਾਣਾ 100 ਬੰਦੇ ਕਾਰਵਾਈ ਹੁੰਦੇ ਆ ਕਿਤੇ ਫੋਰਨ ਜਾਣਾ ਸਪੋਰਟਸ 'ਚ ਜਾਣਾ ਜਦੋਂ ਬੱਚਾ ਕੋਈ ਫੈਕਚਰ ਕਰਨਗੇ ਤੇ ਆਪਾਂ ਇਹਨੂੰ ਕਿੱਦਾਂ ਗਾਂ ਦਾ ਸੋਚ ਸਕਦੇ ਹਾਂ ਮੰਗੇ ਇਹੋ ਕਰਦੇ ਆ ਵੀ ਨਾਲ ਸਖਤ ਤੇ ਸਾਰੂ ਕਾਰਵਾਈ ਹੋਵੇ ਜੀ ਸਕੂਲ ਦੇ ਮੈਂਬਰੀਸ ਆ 8 ਵਜੇ ਆ ਰਹੇ ਆ ਜੀ ਮੇਰਾ ਟੀਚਰ ਆਏ ਇਹਨਾਂ ਦੇ ਉਹਨਾਂ ਕੋਲ ਵੈਸੇ ਵੀ ਜਿਹਨੂੰ ਕਹਿੰਦੇ ਆ ਵੀ ਹਾਂਜੀ ਇੱਥੇ ਲੈ ਜਾਓ ਆ ਕਰ ਦੇਵੇ ਵੀ ਕੋਈ ਪ੍ਰੋਪਰ ਕੋਈ ਵੇਦ ਆ ਕੋਈ ਜ਼ਿੰਮੇਵਾਰੀ ਕੋਈ ਨਹੀਂ ਆਪਣਾ ਜੋ ਵੀ ਸਾਡੇ ਕੋਲ ਬੰਦ ਹੋਏ ਸ਼ੁਰੂ ਕਰ ਪਈ ਗੱਤ ਉਹ ਆਪਣੀ ਕੋਸ਼ਿਸ਼ ਜਰੂਰ ਕਰਾਂਗੇ ਚਲੋ ਜੀ ਪ੍ਰਿੰਸੀਪਲ ਮੈਡਮ ਤਾਂ ਹਜੇ ਨਹੀਂ ਹੋਈ ਜੀ ਕੋਈ ਨਹੀਂ ਜਿਹੜਾ ਜੀ ਨਾਲ ਕੋਈ 3 ਵਜੇ ਕਰੀਬ ਗਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵਹਿਣ ਤੇ ਆ ਰਿਹਾ ਸੀਗਾ ਉਹ ਸਕੂਲ ਦੀ ਵਹਿਣ ਤੋਂ ਉਤਰ ਲੱਗਿਆ ਜਿਹੜਾ ਨਾ ਪਿਛਲਾ ਟੈਰੋ ਦੇ ਬੱਚੇ ਦੇ ਲਾਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜਿਹੜੇ ਇਲਾਜ ਆ ਪਾਰਵਤੀ ਹਸਪੀਟਲ ਦੇ ਵਿੱਚ ਪਾਰਵਤੀ ਹਸਪੀਟਲ ਚ ਜਿਹੜੇ ਲਾਜ ਆ ਐਸ ਵੇਲੇ ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਆਉਂਦਾ ਤੇ ਕੰਪਲੇਂਟ ਕਿਤੇ ਬਦਵਾ ਚਾਈ ਗਈ ਤੁਹਾਡੇ ਕੋਲ ਕੰਪਲੇਂਟ ਸਾਨੂੰ ਆਈ ਆ ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਜ ਸਾਡਾ ਐਕਸੀਡੈਂਟ ਕੇਸ ਹੋਇਆ ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ ਉਹ ਕਹਿੰਦੇ ਸਕੂਲ ਆ ਲੈਣਾ ਸਾਨੂੰ ਸਹਿਯੋਗ ਆ ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ